ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਸਨ ਅਬਦਾਲ, ਜੋ ਕਿ ਰਾਵਲਪਿੰਡੀ ਤੋਂ ਪੰਤਾਲੀ ਕਿਲੋਮੀਟਰ ਦੇ ਇੱਕ ਪੁਰਾਤਨ ਸ਼ਹਿਰ, ਜੋ ਕਿ ਧਰਮ ਅਤੇ ਵਪਾਰ ਦਾ ਵੱਡਾ ਕੇਂਦਰ ਹੁੰਦਾ ਸੀ, ਗੁਰੂ ਨਾਨਕ ਦੇਵ ਜੀ ਮੱਕੇ ਤੋਂ ਵਾਪਸ ਆਉਂਦਿਆਂ ਹਸਨ ਅਬਦਾਲ ਰੁਕੇ ਅਤੇ ਇੱਕ ਪਹਾੜੀ ਥੱਲੇ ਉਤਾਰਾ ਕੀਤਾ। ਇਸ ਪਹਾੜੀ ਦੇ ਸਿਖਰ ਤੇ ਪੀਰ ਵਲੀ ਕੰਧਾਰੀ ਦਾ ਨਿਵਾਸ ਸੀ, ਜਿਸ ਦੀ ਦੂਰ-ਦੂਰ ਤੱਕ ਮਾਨਤਾ ਸੀ।
ਗੁਰੂ ਜੀ ਅਤੇ ਭਾਈ ਮਰਦਾਨਾ ਹਸਨ ਅਬਦਾਲ, ਜ਼ਿਲ੍ਹਾ ਅਟਕ ਪੁੱਜੇ, ਜਿੱਥੇ ਭਾਈ ਮਰਦਾਨਾ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਗੁਰੂ ਜੀ, ਬਹੁਤ ਪਿਆਸ ਲੱਗੀ ਹੈ, ਪਾਣੀ ਪੀ ਆਵਾਂ?
ਗੁਰੂ ਜੀ ਨੇ ਕਿਹਾ, ਇਸ ਪਹਾੜੀ ਉੱਤੇ ਇੱਕ ਫਕੀਰ ਰਹਿੰਦਾ ਹੈ, ਜਿਸ ਦਾ ਨਾਂ ਵਲੀ ਕੰਧਾਰੀ ਹੈ। ਉਸ ਕੋਲ ਪਾਣੀ ਦਾ ਚਸ਼ਮਾ ਹੈ, ਸ਼ਾਇਦ ਤੈਨੂੰ ਚਸ਼ਮੇ ਵਿੱਚੋਂ ਪਾਣੀ ਪੀ ਲੈਣ ਦੇਵੇ।
ਭਾਈ ਮਰਦਾਨਾ ਪਹਾੜੀ ਉੱਪਰ ਚੜ੍ਹ ਗਿਆ ਅਤੇ ਵਲੀ ਕੰਧਾਰੀ ਕੋਲੋਂ ਉਸਦੇ ਚਸ਼ਮੇ ਵਿੱਚੋਂ ਪਾਣੀ ਪੀਣ ਦੀ ਆਗਿਆ ਮੰਗੀ।
ਵਲੀ ਕੰਧਾਰੀ ਨੇ ਕਿਹਾ, ਇਸ ਚਸ਼ਮੇ ਦਾ ਪਾਣੀ ਮੈਂ ਆਪਣੇ ਪੀਣ ਲਈ ਰੱਖਿਆ ਹੈ। ਜੇ ਮੈਂ ਪਾਣੀ ਦੂਜਿਆਂ ਨੂੰ ਦਿੰਦਾ ਰਿਹਾ ਤਾਂ ਇਹ ਤਾਂ ਮੁੱਕ ਜਾਏਗਾ।
ਭਾਈ ਮਰਦਾਨੇ ਨੇ ਕਿਹਾ, ਮੈਂ ਇੱਕ ਪਰਦੇਸੀ ਹਾਂ, ਮੈਨੂੰ ਦੂਰ ਦੂਰ ਤੱਕ ਕਿਸੇ ਹੋਰ ਥਾਂ ਦਾ ਪਤਾ ਨਹੀਂ ਜਿੱਥੇ ਪੀਣ ਲਈ ਪਾਣੀ ਮਿਲ ਸਕਦਾ ਹੋਵੇ। ਮੈਨੂੰ ਥੋੜ੍ਹਾ ਜਿਹਾ ਪਾਣੀ ਪਿਆਸ ਬੁਝਾਉਣ ਲਈ ਦੇ ਦਿਓ।
ਵਲੀ ਕੰਧਾਰੀ ਨਾ ਮੰਨਿਆ।
ਭਾਈ ਮਰਦਾਨਾ ਗੁਰੂ ਜੀ ਕੋਲ ਚਲਾ ਗਿਆ।
ਗੁਰੂ ਜੀ ਨੇ ਕਿਹਾ, ਉਸ ਨੂੰ ਕਹਿ ਫਕੀਰਾਂ ਨੂੰ ਇੰਨਾ ਹੰਕਾਰੀ ਨਹੀਂ ਹੋਣਾ ਚਾਹੀਦਾ। ਖੁਦਾ ਦੀ ਦਿੱਤੀ ਦਾਤ ਨੂੰ ਵੰਡ ਕੇ ਛਕਣਾ ਚਾਹੀਦਾ ਹੈ। ਖੁਦਾ ਇਸ ਵਿੱਚ ਹੀ ਖੁਸ਼ ਹੁੰਦਾ ਹੈ।
ਭਾਈ ਮਰਦਾਨਾ ਦੂਜੀ ਵਾਰੀ ਫਿਰ ਪਹਾੜੀ ਚੜ੍ਹ ਗਿਆ ਅਤੇ ਵਲੀ ਕੰਧਾਰੀ ਨੂੰ ਉਹੀ ਕਹਿ ਦਿੱਤਾ ਜੋ ਗੁਰੂ ਜੀ ਨੇ ਕਿਹਾ ਸੀ।
ਵਲੀ ਕੰਧਾਰੀ ਨੇ ਕਿਹਾ, ਜੇ ਤੇਰੇ ਗੁਰੂ ਪਾਸ ਇੰਨੀ ਹੀ ਸ਼ਕਤੀ ਹੈ ਤਾਂ ਉਹ ਤੈਨੂੰ ਖੁਦ ਪਾਣੀ ਕਿਉਂ ਨਹੀਂ ਪਿਲਾ ਦਿੰਦਾ?
ਵਲੀ ਕੰਧਾਰੀ ਗੁਰੂ ਜੀ ਪਾਸ ਗਿਆ ਅਤੇ ਕਹਿਣ ਲੱਗਾ, ਵਲੀ ਕੰਧਾਰੀ ਕਹਿੰਦਾ ਹੈ, ਜੇ ਤੇਰਾ ਗੁਰੂ ਇੰਨਾ ਹੀ ਮਹਾਨ ਹੈ ਤਾਂ ਕੀ ਉਹ ਤੈਨੂੰ ਪਾਣੀ ਨਹੀਂ ਪਿਲਾ ਸਕਦਾ?
ਗੁਰੂ ਜੀ ਨੇ ਕਿਹਾ, ਭਾਈ ਮਰਦਾਨਿਆ, ਕਰਤਾਰ ਜੋ ਕਰਦਾ ਹੈ ਭਲੀ ਕਰਦਾ ਹੈ, ਨਿਢਾਲ ਨਾ ਹੋ, ਉਹ ਪੱਥਰ ਪਾਸੇ ਕਰ। ਜਦੋਂ ਭਾਈ ਮਰਦਾਨੇ ਨੇ ਪੱਥਰ ਪਾਸੇ ਕੀਤਾ ਤਾਂ ਉਸ ਥੱਲਿਓਂ ਨਿਰਮਲ ਜਲ ਨਿਕਲ ਆਇਆ।
ਉੱਪਰ ਪਹਾੜੀ ਉੱਤੇ ਬੈਠੇ ਵਲੀ ਕੰਧਾਰੀ ਦੀ ਨਜ਼ਰ ਜਦੋਂ ਆਪਣੇ ਚਸ਼ਮੇ ਉੱਤੇ ਪਈ ਤਾਂ ਉਸਨੇ ਦੇਖਿਆ ਉਸਦੇ ਚਸ਼ਮੇ ਦਾ ਪਾਣੀ ਘਟ ਰਿਹਾ ਹੈ। ਉਸਨੇ ਥੱਲੇ ਦੇਖਿਆ, ਭਾਈ ਮਰਦਾਨਾ ਪਾਣੀ ਪੀ ਰਿਹਾ ਹੈ। ਇਸ ਉੱਪਰ ਵਲੀ ਕੰਧਾਰੀ ਨੂੰ ਬਹੁਤ ਗੁੱਸਾ ਆਇਆ ਅਤੇ ਉਸਨੇ ਗੁਰੂ ਜੀ ਅਤੇ ਭਾਈ ਮਰਦਾਨੇ ਨੂੰ ਮਾਰਨ ਵਾਸਤੇ ਪਹਾੜੀ ਉੱਤੋਂ ਪੱਥਰ ਰੇੜ੍ਹ ਦਿੱਤਾ।
ਗੁਰੂ ਜੀ ਨੇ ਅੱਗੇ ਹੱਥ ਕਰਕੇ ਪੱਥਰ ਨੂੰ ਰੋਕ ਲਿਆ। ਗੁਰੂ ਜੀ ਦੇ ਹੱਥ ਦਾ ਪੰਜਾ ਉਸ ਵਿੱਚ ਧੱਸ ਗਿਆ, ਜਿਸ ਦਾ ਨਿਸ਼ਾਨ ਅੱਜ ਤੱਕ ਉਸ ਵਿੱਚ ਨਜ਼ਰ ਆਉਂਦਾ ਹੈ।
ਵਲੀ ਕੰਧਾਰੀ ਨੇ ਜਦੋਂ ਪੱਥਰ ਰੁਕਿਆ ਵੇਖਿਆ ਤਾਂ ਉਸਨੇ ਗੁਰੂ ਜੀ ਕੋਲ ਆ ਕੇ ਆਪਣੀ ਗਲਤੀ ਦੀ ਮਾਫੀ ਮੰਗੀ।
ਗੁਰੂ ਜੀ ਨੇ ਕਿਹਾ, ਵਲੀ ਕੰਧਾਰੀ, ਖੁਦਾ ਦਿੱਤੀ ਦਾਤ ਦਾ ਕੀ ਹੰਕਾਰ, ਉਹ ਜਦੋਂ ਚਾਹੇ ਖੋਹ ਲਵੇ, ਜਿਸ ਤਰ੍ਹਾਂ ਤੇਰੇ ਕੋਲ ਚਸ਼ਮੇ ਦਾ ਪਾਣੀ ਖੋਹ ਲਿਆ।
ਇਸ ਤਰ੍ਹਾਂ ਵਲੀ ਕੰਧਾਰੀ ਦੇ ਹੰਕਾਰ ਤੋੜਨ ਦਾ ਕੌਤਕ ਕਰਕੇ ਗੁਰੂ ਜੀ ਨੇ ਸਾਰੀ ਲੁਕਾਈ ਵਿੱਚ ਨਿਮਰਤਾ ਅਤੇ ਦੈਵੀ ਗੁਣਾਂ ਨੂੰ ਆਪਣੇ ਜੀਵਨ ਦਾ ਸ਼ਿੰਗਾਰ ਬਣਾਉਣ ਦਾ ਉਪਦੇਸ਼ ਦਿੱਤਾ। ਜਿੱਥੇ ਇਹ ਸਾਰੀ ਘਟਨਾ ਵਾਪਰੀ, ਉੱਥੇ ਅੱਜ ਕੱਲ੍ਹ ਗੁਰਦੁਆਰਾ ਪੰਜਾ ਸਾਹਿਬ ਸੁਸ਼ੋਭਿਤ ਹੈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਨੇ ਜੋ ਦਿੱਤਾ ਹੈ, ਵੰਡ ਕੇ ਛਕਣਾ ਚਾਹੀਦਾ ਹੈ ਅਤੇ ਹੰਕਾਰ ਨਹੀਂ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।